ਹੂੰ।
ਹੁਣ ਤੁਹਾਨੂੰ ਕੀ ਲੱਗਦਾ ਬਾਈ ਜੀ, 2022 ਜਨਵਰੀ ਤੋਂ ਐਗਰੀਮੈਂਟ ਸਟਾਰਟ ਹੋਇਆ,
ਹੂੰ।
8ਵੇਂ ਮਹੀਨੇ ਭੱਜ ਗਿਆ ਬੰਦਾ।
ਕਿਉਂ
ਭੱਜ ਗਿਆ? ਮੈਂ ਅਮਰੀਕਾ ਸੀਗਾ,
ਭੱਜ ਕਿਉਂ ਗਿਆ?
ਭੱਜ ਗਿਆ। ਦੈਟਸ ਸਾਨੂੰ ਨਾ ਅੱਜ ਤੱਕ ਪਤਾ ਲੱਗਿਆ ਸਾਨੂੰ ਕਿਸ ਗੱਲ ਦਾ, ਦੱਸੋ। ਐਂਡ ਆਫ the ਡੇ ਸਾਨੂੰ ਪਹਿਲੋਂ ਕਹਿੰਦਾ ਮੇਰਾ ਗਲਾ ਖਰਾਬ ਹੋ ਗਿਆ।
ਤੁਸੀਂ ਕਹਿੰਦੇ ਹੋ ਕਿ ਵੀ HasanManak ਨੂੰ ਵੀ ਸਾਹਮਣੇ ਆ ਕੇ ਗੱਲ ਕਰ?
ਆਵੇ ਤਾਂ ਸਹੀ। ਅੱਜ ਤੱਕ ਇੰਡਸਟਰੀ ਦੇ
ਤੁਸੀਂ ਇਹ ਇੱਕ ਇਸ਼ੂ ਬਣਾਇਆ ਹਰ ਵਾਰੀ, ਤੁਹਾਡੀ ਮੈਂ ਬਹੁਤ ਇੰਟਰਵਿਊ ਸੁਣੀਆਂ ਨੇ, ਉਹਨਾਂ 'ਚ ਵੀ ਤੁਸੀਂ ਕਿਹਾ ਵੀ HasanManak ਕਹਿੰਦਾ ਵੀ ਮੇਰਾ ਗਲਾ ਖਰਾਬ ਹੋ ਗਿਆ ਜੀ, ਮੇਰਾ ਗਲਾ ਖਰਾਬ ਹੋ ਗਿਆ।
ਹਾਂ
ਤੁਸੀਂ ਕਹਿੰਦੇ ਹੋ ਆਰਟਿਸਟਾਂ ਦੇ ਗਲੇ ਖਰਾਬ ਹੋ ਜਾਂਦੇ ਨੇ, ਤੇ ਫਿਰ ਕੀ ਮਤਲਬ ਆ ਉਸ ਚੀਜ਼ ਦਾ?
ਹਾਂ ਹੋ ਜਾਂਦਾ ਬਾਈ ਜੀ। ਗੱਲ ਇਹ ਹੁੰਦੀ ਹੈ, ਦੇਖੋ ਜਦੋਂ ਸਾਨੂੰ ਇਹ ਚੀਜ਼ ਕਹਿਣ ਲੱਗਾ, ਠੀਕ ਹੈ, ਵੀ ਮੇਰਾ ਜੀ ਗਲਾ ਖਰਾਬ ਹੋ ਗਿਆ, ਮੀਡੀਆ ਦੇ ਵਿੱਚ ਆਉਣ ਲੱਗ ਗਿਆ। ਸਾਡੇ ਸ਼ੋਜ਼ ਬੁੱਕ ਸੀਗੇ, ਅਸੀਂ ਅਪਰੋਚ ਕੀਤੀਆਂ, ਇਹਦੇ ਪਿੰਡ ਦੇ ਸਰਪੰਚ ਤੱਕ ਅਪਰੋਚ ਕੀਤੀ। ਹੁਣ ਬਾਈ ਜੀ ਸਾਰਿਆਂ ਨਾਲੋਂ ਵੱਧ ਗੱਲ ਵੀ ਮੈਨੂੰ ਐਂਡ ਆਫ the ਡੇ ਤੁਸੀਂ ਕਿਹਦੇ ਨਾਲ ਅਪਰੋਚ ਕਰੋਗੇ ਜਦੋਂ ਤੁਹਾਡੀ ਕੋਈ ਨਹੀਂ ਸੁਣ ਰਿਹਾ? ਤੁਹਾਡੇ ਪਿੰਡ ਦੇ ਸਰਪੰਚ ਨਾਲ ਜਾਂ ਪਿੰਡ ਦੇ ਕਾਉਂਸਲਰ ਨਾਲ, ਸ਼ਹਿਰ ਦੇ ਕਾਉਂਸਲਰ ਨਾਲ, ਸੌਰੀ।
ਬਟ ਕਿਸੇ ਦੀ ਕਿਸੇ ਦੇ ਹੱਕ ਖੋਹਣਾ, ਕਿਸੇ ਦੀ ਰੋਟੀ ਖੋਹਣਾ, ਕਿਸੇ ਦੇ ਢਿੱਡ 'ਤੇ ਲੱਤ ਮਾਰਨਾ, ਨਾ ਤਾਂ ਇਹ ਕਾਨੂੰਨੀ ਤੇ ਨਾ ਇਨਸਾਨੀ ਤੌਰ 'ਤੇ ਤਾਂ ਇਹ ਮਤਲਬ ਵੈਲਿਡ ਨਹੀਂ ਹੈ ਇਹ ਚੀਜ਼ ਤਾਂ।
ਹਾਂ ਹਾਂ ਬਾਈ ਜੀ ਮੈਨੂੰ ਇਹ ਦੱਸੋ
ਬਟ ਫਿਰ ਵੀ ਤੁਸੀਂ ਇਸ ਚੀਜ਼ ਦੀ ਅਥਾਰਟੀ ਕਿਵੇਂ ਲਈ ਕਿ ਇਸ ਬੰਦੇ ਤੋਂ ਸਭ ਕੁਝ ਖੋਹ ਲਈਏ?
ਕਿਸ ਚੀਜ਼ ਦੀ ਬਾਈ ਜੀ? ਮੇਰੇ ਨਾਲ ਸਾਈਨ ਆ ਬ੍ਰਦਰ, ਸਾਈਨ ਆ ਮੇਰੇ ਨਾਲ।
ਸਰ
ਤੁਸੀਂ ਅਥਾਰਟੀ, ਮੈਂ ਤੁਹਾਨੂੰ ਦੱਸਦਾ, ਤੁਸੀਂ ਕੰਮ ਕਰੋ।
ਮੈਂ ਮੰਨ ਲਓ ਇਸ ਚੈਨਲ ਨਾਲ ਉਹ ਹੈਗਾ, ਠੀਕ ਹੈ, ਸਾਈਨ ਆ, ਪਰ ਕੀ ਕੱਲ ਨੂੰ ਮੈਂ ਕਿਸੇ ਹੋਰ ਚੈਨਲ ਤੇ ਜਾਣਾ ਚਾਹਾਂ, ਇਹ ਚੈਨਲ ਮੈਨੂੰ ਨਹੀਂ ਜਾਣ ਦੇਗਾ?
ਹਾਂ ਹੈਗੇ ਹੋ, ਹਾਂ ਨਹੀਂ ਜਾਣ ਦਊਗਾ ਬਾਈ ਜੀ। ਤੁਸੀਂ ਉਹਦੇ ਨਾਲ ਸਾਈਨਡ ਹੋ, ਤੁਸੀਂ ਉਹਦੇ ਨਾਲ ਐਗਰੀਮੈਂਟ ਸਾਈਨ ਕੀਤਾ, ਤੁਸੀਂ ਇਹਨਾਂ ਨੂੰ ਕਿਵੇਂ ਐਗਰੀਮੈਂਟ ਬਰੀਚ ਕਰਕੇ ਤੁਸੀਂ ਕਿਸੇ ਨਾਲ ਜਾ ਹੀ ਨਹੀਂ ਸਕਦੇ।
ਹੂੰ।
ਕੋਰਟ, ਕਾਨੂੰਨ, ਸਟੈਂਪ ਪੇਪਰ, ਇਹਦੀ ਕੋਈ ਮਾਨਤਾ ਹੈਗੀ ਹੈ ਕਿ ਨਹੀਂ ਹੈਗੀ?
ਬਿਲਕੁਲ
ਕੋਈ ਬੰਦਾ ਐਗਰੀਮੈਂਟ ਕਰਦਾ, ਘਰ ਦੀ ਰਜਿਸਟਰੀ ਕਰਾਉਂਦਾ, ਪਹਿਲੋਂ ਬਿਆਨਾ ਹੁੰਦਾ ਤਾਂ ਰਜਿਸਟਰੀ ਅੱਗੇ ਹੋਊ।
ਜੀ।
ਤੇ ਬਾਈ ਜੀ ਕੋਈ ਤਾਂ ਕਾਨੂੰਨ ਵਾਲੀ ਗੱਲ ਕਰੋ, ਜੰਗਲ ਰਾਜ ਥੋੜ੍ਹੀ ਬੈਠੇ ਆ, ਅਨਪੜ੍ਹ ਥੋੜ੍ਹੀ ਆ ਆਪਾਂ, ਪੜ੍ਹੇ ਲਿਖੇ ਬੰਦੇ ਆ। ਜੇ ਤੁਸੀਂ ਕਹੋਗੇ ਮੈਂ ਤਾਂ ਅਨਪੜ੍ਹ ਆ, ਇਹ ਤਾਂ ਹੈ ਨਹੀਂਗਾ ਬਾਈ ਤੁਸੀਂ ਅਨਪੜ੍ਹ ਨਹੀਂ, ਹਰੇਕ ਬੰਦਾ ਕੋਈ ਨਾ ਕੋਈ ਤਾਂ ਪੜ੍ਹਿਆ।
ਤੁਹਾਡੀ ਮੀਟ ਦੀ ਗੱਲ ਕਿਹੜੀ ਸੀਗੀ ਇੱਕ ਜਿਹੜੀ ਤੁਸੀਂ ਕਹੀ ਸੀ?
ਕਾਹਦੀ
ਇੱਕ ਮੀਟ ਦੀ ਗੱਲ ਸੀ ਕਿ ਵੀ ਤੁਸੀਂ ਤਾਂ ਬਹੁਤ ਬੱਕਰੇ ਖਾ ਲੈਂਦੇ ਹੋ, ਮੀਟ ਖਾ ਲੈਂਦੇ ਹੋ, 5-5 ਹਜ਼ਾਰ ਦੇ ਮੀਟ ਖਾਂਦੇ ਹੋ ਤੁਸੀਂ ਵੀ।
ਉਹ ਬਾਈ ਜੀ ਦੇਖੋ ਜੇ ਇਹਨੂੰ ਇਹ ਨਾ ਜਿਹੜੀਆਂ ਇਹ ਗੱਲਾਂ ਜਿਹੜੀਆਂ ਨੇ, ਇਹ ਬਈ ਬਹੁਤ ਚੀਪ ਗੱਲਾਂ ਹੁੰਦੀਆਂ ਨੇ। ਜੇ ਆਪਾਂ ਕਿਸੇ ਦੀ ਰੋਟੀ ਗਿਣ ਲਈਏ ਜਾਂ ਆਪਾਂ ਕਿਸੇ ਨੂੰ, ਬਾਈ ਜੀ ਮੇਰਾ it means ਉਹਨੂੰ ਮੇਰਾ Eyeque Level ਪਤਾ ਹੈ
ਹੂੰ ਹੂੰ
ਵੀ ਮੈਂ ਮੇਰੇ ਖਾਣਾ ਪੀਣਾ ਜਾਂ ਮੇਰਾ ਰਹਿਣਾ ਸਹਿਣਾ ਕਿਹੋ ਜਿਹਾ, ਕਿਉਂਕਿ ਉਹ ਰਹਿ ਕੇ ਗਿਆ, ਉਹਨੂੰ ਜ਼ਿਆਦਾ ਪਤਾ, 2.5 ਸਾਲ ਮੇਰੇ ਘਰੇ ਰਿਹਾ, ਉਹਨੂੰ ਪਤਾ ਵੀ ਮੇਰਾ ਖਾਣਾ ਪੀਣਾ, ਮੇਰੇ ਘਰਦਿਆਂ ਦਾ ਖਾਣਾ ਪੀਣਾ ਕਿਹੋ ਜਿਹਾ।
ਹੂੰ ਹੂੰ
ਸੋ ਵਧੀਆ ਉਹਨੇ ਮੇਰਾ Eyeque Level ਦੱਸਿਆ ਬਾਈ ਜੀ 1000 ਰੁਪਏ ਕਿਲੋ ਮੀਟ ਹੈ ਬੱਕਰੇ ਦਾ।
ਹੂੰ
ਜੇ ਮੇਰੇ 'ਚ ਦਮ ਹੈਗਾ ਜਾਂ ਮੇਰੇ 'ਚ ਕੁਛ ਚੀਜ਼ ਹੈਗੀ ਹੈ ਜਾਂ ਮੇਰੇ ਕੋਲ ਕੁਛ ਹੈਗਾ ਛਿੱਲੜ ਚਾਰ, ਤੇ ਬਾਈ ਜੀ ਮੈਂ ਤਾਂ ਖਾ ਸਕਦਾ।
ਜੀ।
ਉਹਨੂੰ ਪਤਾ ਮੇਰਾ Eyeque Level ਕੀ ਹੈ, ਮੇਰੀ ਔਕਾਤ ਕੀ ਹੈ, ਉਹਨੂੰ ਪਤਾ। ਉਹ ਇਸ ਕਰਕੇ ਸ਼ੁਕਰ ਹੈ ਜੀ ਉਹਨੇ ਇਹ ਨਹੀਂ ਕਹਿਤਾ ਵੀ 250 ਕਿਲੋ ਬ੍ਰਾਇਲਰ ਹੀ ਲਈ ਜਾਂਦਾ, 300 ਕਿਲੋ।
ਕਿੱਦਾਂ?
ਵੀ 300 ਦਾ ਬ੍ਰਾਇਲਰ ਹੀ ਖਾਈ ਜਾਂਦਾ। 1000 ਰੁਪਏ ਵਾਲੀ ਗੱਲ ਤਾਂ ਕੀਤੀ ਨਾ ਉਹਨੇ। ਸਾਨੂੰ ਖੁਸ਼ੀ ਹੈ ਇਹ ਚੀਜ਼ 'ਚ, ਕੋਈ ਮੈਂ ਉਹਦੀ ਗੱਲ ਦਾ ਬੁਰਾ ਨਹੀਂ ਮੰਨਿਆ।
ਹੂੰ। ਤੁਸੀਂ ਅੱਗੇ ਵੀ ਉਹਦੇ ਨਾਲ ਮਤਲਬ ਕੋਈ ਨਾ ਕੋਈ ਕੇਸ ਠੋਕੋਗੇ ਉਹਦੇ 'ਤੇ?
ਭਾਜੀ ਲੱਗੇ ਹੋਏ ਨੇ, ਹੁਣ ਇਹਦੇ ਉੱਤੇ ਕੀ ਲੱਗਣਗੇ? ਐਗਰੀਮੈਂਟ ਬਰੀਚ ਉਹਦੇ ਤੇ ਲੱਗੀ ਹੋਈ ਹੈ ਜੀ, 420 ਉਹਦੇ ਤੇ ਲੱਗੀ ਹੋਈ ਹੈ।
ਐਗਰੀਮੈਂਟ ਕਿੰਨੇ ਸਾਲ ਦਾ ਸੀਗਾ?
ਬਾਈ ਜੀ 7 ਸਾਲ ਦਾ।
7 ਸਾਲ ਦਾ। ਇਸ ਗੱਲ ਨੂੰ 2 ਸਾਲ ਹੋ ਚੁੱਕੇ ਨੇ।
ਬਾਈ ਜੀ 2022 ਤੋਂ ਸਟਾਰਟ ਹੋਣਾ ਸੀ, 2029 ਤੱਕ ਐਗਰੀਮੈਂਟ ਹੈ।
ਹੂੰ। ਤੇ ਕੇਸ ਕਦ ਤੱਕ ਚੱਲੇਗਾ?
ਜਿੰਨੀ ਦੇਰ ਤੱਕ ਆਪਣਾ ਇਹ ਬਾਕੀ ਕੋਰਟ ਦੇ ਵਿੱਚ ਕਲੀਅਰ ਨਹੀਂ ਕਰਦਾ।
ਅੱਗੇ ਵੀ ਕਿਸੇ ਹੋਰ ਨਾਲ ਤੁਹਾਡਾ ਹੈ ਦਿਲ ਪੰਗਾ ਲੈਣ 'ਤੇ?
ਭਾਜੀ ਦਿਨ ਸਾਡਾ ਹੁਣ ਹੈ ਹੀ ਨਹੀਂ, ਅਸੀਂ ਕਿਸੇ ਤੇ ਪੈਸਾ ਅਸੀਂ ਸੋਚ ਹੀ ਨਹੀਂ ਸਕਦੇ ਅਸੀਂ ਕਿਸੇ ਤੇ ਇੱਕ ਸਿੰਗਲ ਫਾਈਨੀ ਵੀ ਲਾ ਦਈਏ।
ਮਤਲਬ ਵੀ
ਤੁਸੀਂ ਇੱਥੇ ਤੱਕ ਵੀ ਨਹੀਂ ਮੰਨ ਸਕਦੇ ਜਿੰਨੀ ਮੀਰ ਆਲਮ ਕਮਿਊਨਿਟੀ ਹੈ ਬਾਈ ਜੀ, ਤਕੜੇ ਤੋਂ ਤਕੜਾ ਫਨਕਾਰ ਬੈਠਾ
ਹੂੰ।
ਭਦੌੜ ਕੰਨੀ ਚਲੇ ਜਾਓ, ਤੁਹਾਨੂੰ ਹਰ ਘਰ ਦੇ ਵਿੱਚ ਫਨਕਾਰ ਦਿਖੂਗਾ।
ਹੂੰ। ਹੂੰ।
ਅੱਜ ਦੀ ਡੇਟ ਦੇ ਵਿੱਚ ਸਾਡੇ ਜਿਹੜੇ ਪ੍ਰੋਡਿਊਸਰਸ ਨੇ ਬਾਈ ਜੀ, ਕਿਸੇ ਮੀਰ ਆਲਮ ਜਵਾਕਾਂ ਨੂੰ ਪ੍ਰਮੋਟ ਹੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਰੌਲੇ ਦੇਖ ਲਓ, ਪਿੱਛੇ ਗਿਣਤੀ ਸ਼ੁਰੂ ਕਰੋ।
ਹੂੰ। ਤੁਹਾਡਾ ਹੈ ਕੋਈ ਇੱਕ ਸਵਾਲ ਇੱਦਾਂ ਦਾ ਜਿਹਦਾ HasanManak ਕਦੀ ਜਵਾਬ ਨਹੀਂ ਦੇ ਸਕਦਾ?
ਹਾਂ ਹੈਗਾ, ਆਪਦੀ ਭੈਣ ਦੇ ਅੱਖਾਂ 'ਚ ਅੱਖ ਪਾ ਕੇ, ਹਾਂ ਅੱਖ 'ਚ ਅੱਖ ਪਾ ਕੇ ਇਹ ਗੱਲ ਕਹਿ ਦੇਵੇ ਵੀ ਨਹੀਂ ਜੀ ਮੈਂ ਇਹ ਗੱਲ ਨਹੀਂ ਕਹੀ।
ਕੀ? ਤੁਹਾਡੀ ਵਾਈਫ ਦੇ? ਹੂੰ। ਬਟ ਜਿੱਦਾਂ ਉਹ ਰੋ ਰਹੇ ਸੀਗੇ ਉਹਨਾਂ ਦੇ।
ਬਾਈ ਜੀ ਐਕਟਰ ਹੈ, ਐਕਟਿੰਗ ਦੇ ਵਿੱਚ ਜੇ ਮਾਣਕ ਉਹ ਬਣ ਸਕਦਾ ਤੇ ਬਾਈ ਜੀ ਰੋਣਾ ਕੋਈ ਮਾੜੀ ਮੋਟੀ ਗੱਲ ਹੈ, ਕੋਈ ਵੱਡੀ ਗੱਲ ਨਹੀਂ।